ਹੈ ਤੂੰ ਜਨਾਨੀ ਆ?
ਮੰਮਾ, ਨਾ ਕਰੋ।
ਦਿਲਕਸ਼, ਨਹੀਂ, ਤੂੰ ਦੰਦੀਆਂ ਭੋਰਨ ਡਈ ਮੂੰਹ ਦੇ ਉੱਤੇ।
ਦਿਲਕਸ਼, ਮਾਰ ਗੋਲਾ ਇਹਨੂੰ।
ਮੰਮਾ, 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 ਛੱਡ ਦੋ, ਛੱਡ ਦੋ, ਛੱਡ ਦੋ।
ਨਹੀਂ, ਇਹਨੇ ਦੰਦੀ ਕਿੱਥੇ ਭੋਰੀ? ਆ ਵੇਖੀ।
ਆਹੋ।
ਹੈਂ? ਦੁਰ ਲਾਹਨਤ ਤੇਰੇ ਤੇ। ਦੰਦੀ ਕਿੱਥੇ ਭੋਰਨ ਡਈ ਆ? ਤੂੰ ਕੁੱਤੀ ਆ? ਕੁੱਤੀ ਆ ਤੂੰ?
ਤੂੰ ਕੀ?
ਤੂੰ ਕੁੱਤੀ ਆ? ਦੰਦੀਆਂ ਭਰਨ ਡਈ ਆ, ਤੂੰ ਕੁੱਤੀ ਆ? ਨਹੀਂ, ਤੂੰ ਕੁੱਤੀ ਆ? ਤੂੰ ਕੁੱਤੀ ਆ, ਦੰਦੀਆਂ ਭਰਨ ਡਈ। ਤੂੰ ਕੁੱਤੀ ਆ? ਤੂੰ ਕੁੱਤੀ ਆ? ਦੰਦੀਆਂ ਭਰਨ ਡਈ ਆ, ਤੂੰ ਕੁੱਤੀ ਆ?
ਮੰਮਾ, ਬਸ ਕਰੋ ਮੰਮਾ।
ਮੁੰਡੇ ਨੇ ਕਿਹਾ ਜਾਵੇ ਖਾਲ, ਮੋਬਾਈਲ ਦੀ ਮਾਂ ਬਣੀ ਦੀ ਆ, ਸ਼ਿਵ ਜੀ ਹਨੂਮਾਨ ਦੀ ਮਾਂ ਬਣੀ ਦੀ ਆ। ਉਹਦੀ ਮਾਂ ਬਣ ਜਿਹਦੀ ਬਣਨਾ ਹੈ। ਸੋਨੂ ਦੀ ਮਾਂ ਬਣ। ਹਨੂਮਾਨ ਦੀ ਮਾਂ ਨਾ ਬਣ, ਉਹਦੀ ਬਣ।
ਤੂੰ ਇਹਦੀ ਬਣ ਜਾ।
ਨਹੀਂ, ਮੈਂ ਨਹੀਂ ਇਹਦੀ ਬਣਨਾ। ਮੈਂ ਉਹਦੀ ਪਹਿਲੇ ਬਣੀ ਦੀ ਆ। ਤੂੰ ਬਣੀ ਆ ਜਾਣ ਬੁੱਝ ਕੇ ਉਹਦੀ। ਉਹ ਮੇਰਾ ਪੁੱਤ ਆ, ਉਹ ਤੇਰੇ ਪੁੱਤ ਨਾਲੋਂ ਸਿਆਣਾ ਈ ਓ ਜ਼ਿਆਦਾ। ਤੇ ਤੂੰ ਮੈਨੂੰ ਦੰਦੀਆਂ ਭੋਰਦੀ ਪਈ ਆ। ਆ ਵੇ, ਸੁਣ, ਦਿਲਕਸ਼ ਨੇ ਦੰਦੀ ਭੋਰੀ, ਵੇਖ, ਇੱਥੇ ਦੰਦੀ ਭੋਰੀ, ਦੰਦੀ ਭੋਰਨ ਡਈ। ਇਹ ਜਨਾਨੀ ਆ। ਕੁੱਤੀ ਏ। ਤੈਨੂੰ ਤੇ ਮੈਂ ਤੇ ਕੁੱਤੀ ਏ, ਜਨਾਨੀ ਏ ਤੂੰ।
ਹਾਏ! ਤੇਰਾ ਬੇੜਾ ਗਰਕ ਜੇ ਲੁੱਚੀਏ। ਹਾਏ!
ਮੈਂ ਚੜਤਬੀਰ ਸਿੰਘ ਤੇ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮੰਮਾ ਨੇ ਮਾਰ ਕੁਟਾਈ ਕੀਤੀ ਹੈ। ਤੇ ਮਾਰ ਕੁਟਾਈ ਪਹਿਲੀ ਵਾਰ ਨਹੀਂ ਹੋਈ, ਇਹ ਅੱਗੇ ਵੀ ਬਹੁਤ ਵਾਰ ਮੰਮਾ ਨੇ ਮਾਰ ਕੁਟਾਈ ਕੀਤੀ ਦੀ ਹੈ ਦਾਦੀ ਨਾਲ, ਮੇਰੇ ਨਾਲ ਵੀ ਕੀਤੀ ਆ, ਪਾਪਾ ਨਾਲ ਵੀ ਚਲੋ ਮਾਰ ਕੁਟਾਈ ਕਰਦੇ ਨੇ। ਤੇ ਉਹ ਸ਼ਰਾਬ ਪੀਂਦੇ ਨੇ ਮੰਮਾ, ਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ, ਜ਼ਰੂਰ ਕਰਦੇ ਹੋਣਗੇ। ਤੇ ਇਹ ਵਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ, ਮਾਰ ਕੁਟਾਈ ਕਰਦੇ, ਗਾਲਾਂ ਕੱਢਦੇ ਆ। ਤੇ ਉੱਦਣ ਕੀ ਹੋਇਆ ਸੀਗਾ, ਮੰਮਾ ਨਾ ਗਾਲਾਂ ਕੱਢਣ ਡਏ ਸੀ ਦਾਦੀ ਨੂੰ, ਗਾਲਾਂ ਕੱਢਣ ਡਏ ਸੀ ਤੇ ਦਾਦੀ ਨੇ ਆਪਣੇ ਫੋਨ ਤੇ ਵੀਡੀਓ ਬਣਾ ਲਈ ਮੰਮਾ ਦੀ। ਵੀਡੀਓ ਬਣਾਈ ਤੇ ਮੰਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾ ਲਈ ਆ। ਫਿਰ ਮੰਮਾ ਨਾ ਦਾਦੀ ਦਾ ਫੋਨ ਖੋਹਣ ਆ ਗਏ ਤੇ ਮਾਰ ਕੁਟਾਈ ਕਰਨੀ ਸਟਾਰਟ ਕਰਤੀ ਦਾਦੀ ਨਾਲ। ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤੇ ਮੈਂ ਆਉਂਦੇ ਆਉਂਦੇ ਨੇ ਵੀਡੀਓ ਔਨ ਕਰ ਲਈ ਕਿ ਮਾਰ ਕੁਟਾਈ ਮੰਮਾ ਕਰਨ ਡਈ ਆ ਤੇ ਮੈਂ ਵੀਡੀਓ ਬਣਾ ਲੈਣਾ ਕਿ ਤਾਂ ਕਿ ਜੇ ਮੰਮਾ ਕਹਿੰਦੀ, ਮੰਮਾ ਨਾ ਸਾਨੂੰ ਡਰਾਉਂਦੀ ਧਮਕਾਉਂਦੀ ਆ ਕਿ ਮੈਂ ਗੱਡੀ ਥੱਲੇ ਆ ਜਾਣਾ ਵਾ ਤੇ ਤੁਹਾਡਾ ਨਾਂ ਲਾ ਦੇਣਾ ਵਾ, ਤੁਸੀਂ ਮੇਰਾ ਬਣਦਾ ਹਿੱਸਾ ਦਿਓ, ਇੱਦਾਂ ਦੀਆਂ ਗੱਲਾਂ ਕਰਦੀ ਆ। ਪ੍ਰਾਪਰਟੀ ਮਗਰ ਮੰਗਦੀ ਆ ਕਿ ਮੈਨੂੰ ਪ੍ਰਾਪਰਟੀ ਦਿਓ। ਤੇ ਦਾਦੀ ਨੂੰ ਵੀ ਡਰਾਉਂਦੀ ਧਮਕਾਉਂਦੀ ਆ। ਤੇ ਉੱਦਣ ਫਿਰ ਇਹੀ ਗੱਲੋਂ ਮੈਂ ਵੀਡੀਓ ਬਣਾ ਲਈ ਮੰਮਾ ਦੀ ਕਿ ਮੇਰੇ ਕੋ ਦਾਦੀ ਜਿਹੜੀ ਆ ਕਿ ਅਸੀਂ ਜੇ ਇੱਦਾਂ ਹੀ ਕਿਤੇ ਗੱਲ ਕਰਾਂਗੇ, ਉਹ ਗੱਲ ਕਿਸੇ ਨੇ ਮੰਨਣੀ ਨਹੀਂ, ਜਿੰਨਾ ਚਿਰ ਸਾਡੇ ਕੋਲ ਕੋਈ ਪ੍ਰੂਫ ਨਾ ਹੋਏਗਾ। ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਇਹ ਵੀਡੀਓ, ਹੋਰ ਵੀ ਮੇਰੇ ਕੋਲ ਬਹੁਤ ਵੀਡੀਓ ਪਈਆਂ ਨੇ ਮੰਮਾ ਕਿ ਮੰਮਾ ਧੱਕੇ ਨਾਲ ਪਾਪਾ ਨੂੰ ਸ਼ਰਾਬ ਵੀ ਪਿਆਉਂਦੇ ਆ ਤੇ ਪਾਪਾ ਨੂੰ ਤੰਗ ਕਰਦੇ ਆ, ਕਹਿੰਦੇ ਆ ਕਿ ਤੂੰ ਆਪਣੀ ਪ੍ਰਾਪਰਟੀ ਕਿਉਂ ਨਹੀਂ ਮੰਗਦਾ, ਆਪਣਾ ਹਿੱਸਾ ਕਿਉਂ ਨਹੀਂ ਮੰਗਦਾ। ਮਤਲਬ ਇਹੋ ਜਿਹੀਆਂ ਚਾਲਾਂ ਮੰਮਾ ਖੇਡਦੇ ਆ। ਤੇ ਮੇਰੇ ਖਿਲਾਫ ਵੀ ਉਹ ਮੰਮਾ ਨੇ ਕੋਈ 10-15 ਦਿਨ ਹੋ ਗਏ ਆ, ਤਿੱਬਤ ਥਾਣੇ ਮੇਰੀ ਕੰਪਲੇਂਟ ਕੀਤੀ ਸੀਗੀ। ਮੈਨੂੰ ਫੋਨ ਆਏ ਤਿੱਬਤ ਥਾਣੇ ਤੋਂ ਤੇ ਮੈਨੂੰ ਕਹਿੰਦੇ ਪਏ ਆ ਸਾਰੇ ਕਿ ਤੂੰ ਵੀਡੀਓ ਬਣਾਈ ਆ ਪਰ ਤੂੰ ਰੋਕਿਆ ਕਿਉਂ ਨਹੀਂ। ਮੈਂ ਇਸੇ ਗੱਲੋਂ ਨਹੀਂ ਰੋਕਿਆ ਕਿ ਮੇਰੀ ਕੰਪਲੇਂਟ ਮੰਮਾ ਨਾਲ ਮਤਲਬ ਕਿ ਮੇਰਾ ਦੁਬਾਰਾ ਜਿਹੜੀ ਕੰਪਲੇਂਟ ਆ ਕਰ ਨਾ ਦੇਵੇ ਮੇਰੀ, ਤੇ ਮੈਨੂੰ ਨਾ ਮਤਲਬ ਕਿ ਪ੍ਰੈਸ਼ਰ ਪਾਏ ਕਿ ਤੂੰ ਮੈਨੂੰ ਮਾਰਿਆ ਕੁੱਟਿਆ ਵਾ, ਜਾਣ ਕੇ ਝੂਠ ਨਾ ਬੋਲੇ। ਇਸ ਕਰਕੇ ਮੈਂ ਵੀਡੀਓ ਬਣਾਈ ਕਿ ਸਾਡੇ ਕੋਲ ਕੋਈ ਪ੍ਰੂਫ ਹੋ ਜੇ। ਤੇ ਗੱਲ ਇਹ ਹੈ ਕਿ ਜੋ ਦਾਦੀ ਨਾਲ ਹੋਇਆ ਬਹੁਤ ਮਾੜਾ ਹੋਇਆ ਤੇ ਇਹਦੀ ਬਣਦੀ ਕਾਰਵਾਈ ਮੰਮਾ ਨਾਲ ਹੋਣੀ ਚਾਹੀਦੀ। ਮੰਮਾ ਨੂੰ ਹਾਂਜੀ, ਕੰਪਲੇਂਟ ਕੀਤੀ ਸੀਗੀ।
ਕੰਪਲੇਂਟ ਕੀਤੀ ਤੁਸੀਂ?
ਤੇ ਗੱਲ ਇਹ ਕਿ ਜਿੱਦਣ ਕੰਪਲੇਂਟ ਕਰਨੀ, ਜਿੱਦਣ ਅਸੀਂ ਗਏ ਆ ਨਾ, ਸਾਡੇ ਸਾਹਮਣੇ ਵੀ SHO ਸਾਹਿਬ ਨੂੰ ਬਹੁਤ ਬੁਰਾ ਬੋਲਣ ਦੀ ਸੀਗੀ। SHO ਸਾਹਿਬ ਨਾਲ ਵੀ ਉਹ ਆਰਗੂਮੈਂਟ ਕਰਦੀ ਪਈ ਸੀਗੀ ਕਿ ਤੁਹਾਨੂੰ ਕਿ ਤੁਸੀਂ ਮੈਨੂੰ ਥਾਣੇ ਲੈ ਆਂਤਾ ਵਾ, ਤੇ ਮੈਨੂੰ ਵੀ SHO sir ਸਾਹਮਣੇ ਮੈਨੂੰ ਗਾਲਾਂ ਕੱਢਦੀ ਪਈ ਸੀ, ਦਾਦੀ ਨੂੰ ਵੀ ਗਾਲਾਂ ਕੱਢਦੀ ਪਈ ਸੀਗੀ। ਉੱਥੇ ਮੌਕੇ ਤੇ ਲੇਡੀ ਕਾਂਸਟੇਬਲ ਨੇ ਝਿੜਕਾਂ ਵੀ ਮਾਰੀਆਂ, ਪਰ ਉਹ ਘਰ ਆ ਕੇ ਨਾ ਮਤਲਬ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਹੀ ਜੋ ਕੀਤਾ ਕਰ ਲਿਆ, ਹੁਣ ਕਹਿੰਦੀ ਮੈਂ ਕਰਕੇ ਦੱਸਾਂਗੀ ਤੁਹਾਨੂੰ, ਥਾਣਿਆਂ 'ਚ ਕਿੱਦਾਂ ਜਾਈਦਾ ਤੁਹਾਨੂੰ ਮੈਂ ਦੱਸਾਂਗੀ। ਮਤਲਬ ਉਲਟਾ ਥਾਣੇ ਜਾ ਕੇ ਉਹਨਾਂ ਨੂੰ ਮਹਿਸੂਸ ਨਹੀਂ ਹੋਇਆ, ਆਪਣੀ ਗਲਤੀ ਮਹਿਸੂਸ ਨਹੀਂ ਹੋਈ। ਉਹਨਾਂ ਨੇ ਉਲਟਾ ਦਿਖਾਇਆ ਕਿ ਮੈਂ ਕਿਸੇ ਤੋਂ ਡਰਦੀ ਹੈ ਨਹੀਂ ਗੀ, ਵੀ ਮੈਂ ਉਹ ਕੰਮ ਫੇਰ ਕਰਾਂਗੀ। ਤੇ SHO sir ਨੇ ਇਹੀ ਲਿਖਵਾਇਆ ਸੀ, ਉਹਨਾਂ ਕੋਲ ਲਿਖਵਾਇਆ ਸੀਗਾ ਕਿ ਨਾ ਤੂੰ ਸ਼ਰਾਬ ਪੀਏਂਗੀ, ਨਾ ਤੂੰ ਘਰੇ ਕਲੇਸ਼ ਕਰੇਂਗੀ ਤੇ ਗਾਲਾਂ ਗੂਲਾਂ ਨਹੀਂ ਕੱਢੇਂਗੀ, ਨਾ ਦਾਦੀ ਵੱਲ ਜਾਏਂਗੀ। ਪਰ ਉਹ ਘਰ ਆਉਂਦਿਆਂ ਹੀ ਫਿਰ ਉਹਨੇ ਉਹੀ ਕੰਮ ਸਟਾਰਟ ਕੀਤੇ, ਗਾਲਾਂ ਵੀ ਕੱਢੀਆਂ ਮੈਨੂੰ ਤੇ ਇਹ ਵੀ ਫੇਰ ਉਹੀ ਗੱਲ ਕੀਤੀ ਕਿ ਮੈਂ ਨਹੀਂ ਹਟਣਾ, ਮੈਂ ਜੋ ਕਰਨਾ ਮੈਂ ਕਰਨਾ ਹੀ ਕਰਨਾ।
ਜਾਣੀ ਥਾਣੇ ਤੁਹਾਡਾ ਰਾਜੀਨਾਮਾ ਹੋ ਗਿਆ?
ਰਾਜੀਨਾਮਾ, ਹਾਂਜੀ, ਰਾਜੀਨਾਮਾ ਕਹਿ ਲਓ ਜਾਂ ਵਾਰਨਿੰਗ ਦੇ ਕੇ, ਵਾਰਨਿੰਗ ਦਿੱਤੀ ਉਹਨੂੰ ਚੰਗੀ ਤਰ੍ਹਾਂ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੀ, ਨਹੀਂ ਤੇ ਨੈਕਸਟ ਟਾਈਮ ਤੇਰੇ ਤੇ ਬਣਦੀ ਕਾਰਵਾਈ ਸਖਤ ਹੋਏਗੀ।
ਹੁਣ ਕੀ ਚਾਹੁੰਦੇ ਹੋ?
ਇਹੀ ਚਾਹੁੰਦੇ ਆ ਕਿ ਚਲੋ ਵੀ ਦਾਦੀ ਨਾਲ ਤੇ ਮਾੜਾ ਹੋਇਆ ਵਾ ਤੇ ਕਾਰਵਾਈ ਹੋਣੀ ਚਾਹੀਦੀ ਮੰਮਾ ਤੇ।
ਕੰਜਰਾ ਮਰ ਜੇ, ਬੜਾ ਬੜਾ ਮਾਰਨਾ ਆਉਂਦਾ ਤੁਹਾਨੂੰ। ਪਾਣੀ ਦਾ ਗਲਾਸ ਮੂੰਹ ਤੇ ਮਾਰਿਆ ਸੀ, ਵੱਜਿਆ ਨਹੀਂ, ਪਾਣੀ ਵੱਜਿਆ ਸੀ।
ਮੂੰਹ ਤੇ ਮਾਰਿਆ, ਪਾਣੀ ਵੱਜਿਆ ਸੀ ਤੇ ਜਿਹੜਾ ਕੁੱਟਿਆ।
ਹਰਾਮ ਜਾਦੇ ਤੂੰ ਮੈਨੂੰ
ਮੰਮਾ ਕਿਉਂ ਤੰਗ ਕਰਦੇ ਹੋ ਹੈਂ ਸਾਰਿਆਂ ਨੂੰ?
ਨਹੀਂ, ਕੀ ਗੱਲ, ਤੈਨੂੰ ਆਪਣੇ ਫਿਊਚਰ ਦੀ ਚਿੰਤਾ ਨਹੀਂ ਆ?
ਨਹੀਂ ਮੰਮਾ, ਤੁਸੀਂ ਕਿਉਂ ਤੰਗ ਕਰਦੇ ਹੋ?
ਨਹੀਂ, ਤੂੰ ਅੰਦਰ ਇਹਦੇ ਅੰਦਰ ਕੀ ਕਰਨਾ? ਉਧਰ ਕਮਰੇ ਥੋੜੇ ਆ, ਇਹਦੇ ਅੰਦਰ ਕੀ ਕਰਦਾ ਪਿਆ?
ਯਾਰ
ਉਧਰ ਕਮਰੇ ਹੈ ਨਹੀਂ ਆ?
ਉਹਦਾ ਤੇ ਤੂੰ ਸਾਰਾ ਦਿਨ ਉੱਥੋਂ ਨਹੀਂ ਉੱਠਦਾ।
ਤੁਸੀਂ ਹੱਥ ਚੁੱਕਦੇ ਹੋ ਦਾਦੀ ਤੇ, ਫਿਰ ਮੈਂ ਤਾਂ ਕਰਕੇ ਇੱਧਰ ਹੈਗਾ ਵਾਂ।
ਅੱਛਾ।
ਕਿਸੇ ਨੂੰ
ਹਰਾਮ ਜਾਦਿਆ, ਸ਼ਰਾਬ ਪੀਤੀ ਹੋਏਗੀ ਤੂੰ, ਤੇਰੀ ਦਾਦੀ ਨੇ।
ਸ਼ਰਾਬ ਪੀਤੀ ਆ, ਸ਼ਰਾਬ ਪੀ ਕੇ, ਸ਼ਰਾਬ ਪੀ,
ਮੈਂ ਨਹੀਂ ਉਹ ਪੀਤੀ ਦੀ। ਆ ਵੇਖ, ਮੈਂ ਨਹੀਂ ਪੀਤੀ ਦੀ, ਮੈਂ ਨਹੀਂ ਪੀਂਦੀ, ਮੈਂ ਪੀਣੀ ਛੱਡ ਦਿੱਤੀ ਦੀ ਆ।
ਸ਼ਰਾਬ
ਜਦੋਂ ਦੇ ਮੈਂ ਤੁਹਾਡੇ ਹੋਸ਼ ਵਾਸ਼ ਵੇਖੇ ਆ ਨਾ, ਫਿਰ ਤੁਸੀਂ ਕੀ ਕਰਤੂਤਾਂ ਕਰਦੇ ਹੋ, ਮੈਂ ਪੀਣੀ ਛੱਡ ਦਿੱਤੀ ਦੀ ਆ।
ਤੁਸੀਂ ਸ਼ਰਾਬ ਪੀ ਕੇ।
ਹਰਾਮ ਜਾਦਾ ਕੁੱਤਾ ਦੱਲਾ, ਹਰਾਮ ਜਾਦਿਆ ਦੱਲਿਆ। ਤੁਹਾਡੀ ਮੈਂ ਭਾਂਡਣੀ ਨਾ ਕਢਾਈ ਮੈਨੂੰ ਵੀ ਮੈਂ।
ਆਹੋ, ਤੂੰ ਮੇਰੀ ਟੈਨਸ਼ਨ ਦੀ ਕੀ ਲੱਗਣੀ ਆ?
ਅੱਛਾ।
ਤੂੰ ਕੀ ਲੱਗਣੀ ਆ?
ਹਾਏ ਮੇਰੇ ਢਿੱਡ ਪੀੜ ਹੋਣ ਡਈ ਆ, ਹਾਏ ਮੈਂ ਮਰ ਚੱਲੀ, ਘਰ ਕੋਈ ਨਹੀਂ ਹੈਗਾ।
ਆ ਵੇਖੀ ਹੁਣ ਫੇਰ ਇਹਨੂੰ ਦਹੀਂ।
ਤੇ ਮੈਂ ਇਹਦੇ ਲਈ ਦਹੀਂ ਲੈ ਕੇ ਆਈ, ਇਸਬਗੋਲ ਦਾ ਸੱਤ ਲਿਆ ਕੇ ਦਿੱਤਾ ਇਹਨੂੰ ਮੈਂ ਦੁਕਾਨ ਤੇ ਜਾ ਕੇ, ਇਸਬਗੋਲ ਦਾ ਸੱਤ ਤੇ ਦਹੀਂ ਹੈ।
ਹਾਏ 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 ਹਾਏ, ਆ ਇਹੋ ਗੱਲ ਇੱਕ ਦਹੀਂ ਲਿਆ ਦਿੱਤਾ ਹੀ ਉਹਨੇ ਮੈਨੂੰ ਪਰੌਂਠੇ ਖਵਾਲਤੀ ਉਹ ਸਵੇਰੇ ਉੱਠ ਕੇ।
ਕੋਈ ਘਰ ਹੈ ਨਹੀਂ, ਕੋਈ ਘਰ ਨਹੀਂ ਹੈਗਾ ਹੈ। ਤੇ ਇਹ ਐਤਵਾਰ ਚੁੰਨੀ ਲੈ ਕੇ ਫਟਾਫਟ ਨਿਕਲ ਵੀ ਗਈ ਸਤਸੰਗ ਤੇ। ਉਦੋਂ ਇਹਦੀਆਂ ਲੱਤਾਂ ਤੁਰ ਪਈਆਂ, ਉਦਾਂ ਨਹੀਂ ਤੁਰੀਆਂ। ਹਾਏ ਪਿੰਕੀ ਮੇਰੀ ਬੁੰਡ 'ਚ ਬੜੀ ਪੀੜ ਹੋਣ ਡਈ, ਹਾਏ ਮੇਰੀ ਬੁੰਡ 'ਚ ਪੀੜ ਹੋਣ ਡਈ, ਹਾਏ ਮੇਰੇ ਬੁੰਡ 'ਚ ਪੀੜ ਹੋਣ ਡਈ। ਆਹ ਇਹਦੀ ਵਰਡਿੰਗ ਹੀ
ਵੇਖ ਲਫ਼ਜ਼।
ਹੈ। ਇਹਨੂੰ ਪੁੱਛ ਦਹੀਂ ਤੇ ਇਸਬਗੋਲ ਦਾ ਸੱਤ ਲਿਆ ਕੇ ਦਿੱਤਾ ਕਿ ਨਹੀਂ ਦਿੱਤਾ?
ਉਹਨੂੰ ਵੀ ਕੀ ਪਤਾ ਉਹਨੂੰ ਕੱਛ ਪਈ ਹੋਣੀ ਅੰਦਰ ਹੀ, ਜਿੱਦਾਂ ਦੀ ਉਹਦੀ ਹਾਲਾਤ ਆ। ਇਹਨੂੰ ਕਰ ਛੱਡੀ ਆ, ਇਹਨੇ ਹਾਲਾਤ ਹੀ ਮਾੜੀ ਕਰ ਛੱਡੀ ਆ।
ਇਹਦੀ ਹਾਂ ਮੈਂ ਕਾ ਛੜੀ ਹਰਾਮ ਜਾਦੀ ਕੁੱਤੀਏ, ਤੇਰੀ ਧੀ ਦੇ ਮਗਰ 10 ਦਿਨ ਰਹੀ ਆ ਉੱਥੇ ਮੈਂ, 10 ਦਿਨ ਸਿਆਪਾ ਕੀਤਾ ਤੇਰੀ ਧੀ ਦਾ।
ਇਹਨੇ ਸਾਡਾ ਛੱਡਿਆ ਹੀ ਕੱਖ ਨਹੀਂ। ਤੇ ਧੀ ਨੇ ਜਿੰਨਾ ਕੀਤਾ ਸੀ ਨਾ।
ਫਾਈਲ ਦੇ ਦਿਓ ਪਲੀਜ਼ ਸੋਨੇ, ਪਲੀਜ਼ ਸੋਨਾ, ਸੋਨਾ ਨਾ ਕਰੋ।
ਮੈਨੂੰ ਚੈੱਕ ਕਰ ਲੈਂਦੇ ਇੱਕ ਵਾਰੀ, ਮੈਨੂੰ ਥੋੜਾ ਦਿਮਾਗ 'ਚ ਨਹੀਂ ਆਉਣ ਡਿਆ ਮੈਨੂੰ ਕੁਛ ਵੀ।
ਚਲੋ ਦਿਮਾਗ 'ਚ ਲਿਆਉਣ ਨੂੰ ਤੇ ਆਹ ਕੀਤਾ ਨਾ ਮੈਂ। ਹੁਣ ਸਕੂਲ ਵੀ ਤੇ ਐਪਲੀਕੇਸ਼ਨ ਪਹੁੰਚਾਈ ਕਿ ਨਹੀਂ ਪਹੁੰਚਾਈ? ਪਹੁੰਚਾਈ ਹੈ ਨਾ? ਹੈਲੋ, ਮੈਂ ਤੁਹਾਨੂੰ ਦੋ ਬੂੰਦਾਂ ਪਾ ਕੇ ਦੇਣੀ ਹੈ, ਇਹ ਤੋਂ ਵੱਧ ਨਹੀਂ। ਤੇ ਮੁੰਡੇ ਦੀ ਫਾਈਲ ਦੇ,
ਮੈਂ ਪੀਣੀ ਨਹੀਂ।
ਮੁੰਡੇ ਦੀ ਫਾਈਲ ਦੇ ਦਿਓ, ਮੈਂ ਇਹ ਤੋਂ ਵੱਧ ਦੇਣੀ ਨਹੀਂ। ਮੁੰਡੇ ਦੀ ਫਾਈਲ ਲਓ। ਕੱਟੋ ਕੱਟ ਨਾ ਮੇਰਾ ਸੋਨਾ ਹੈ, ਇੰਨਾ ਸੋਹਣਾ ਹੋ ਕੇ। ਅੱਛਾ ਪਾਣੀ ਨਹੀਂ ਪਾਇਆ ਇਹਦੇ ਵਿੱਚ। ਸੋਹਣੇ ਦੇ ਦਿਓ। ਜਿੱਦਾਂ ਆਪਣੇ ਬੱਚਿਆਂ ਨਾਲ ਨਹੀਂ ਕਰੀਦੀਆਂ, ਜਦੋਂ ਹੀ ਕਰਨ ਲੱਗਨੇ ਨਾ, ਮੇਰੇ ਸੱਸ ਸਹੁਰੇ ਨੇ, ਮੇਰੇ ਪਿਓ ਨੇ ਕੀਤੀ ਤੇ ਕੀ ਕਮਾ ਲਿਆ। ਦੇ ਦਿਓ ਉਹਦੀ ਫਾਈਲ। ਹੈਲੋ
ਦਿਲਕਸ਼, ਮੈਨੂੰ ਲੱਭ ਲੈਣ ਦਿਓ ਮੈਨੂੰ।
ਹੈਲੋ, ਦਿਮਾਗ ਚਲਾਓ ਜ਼ਰਾ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਸ਼ਹਿਦ ਦਿੰਦੀ ਹਾਂ। ਮੈਂ ਤੁਹਾਡੇ ਹੱਥ 'ਚ ਵੇਖੀ ਵੀ ਸੀ ਕੱਲ, ਮੈਨੂੰ ਯਾਦ ਭੁੱਲ ਗਿਆ ਕਿ ਮੈਂ ਵੇਖੀ ਸੀ ਤੁਹਾਡੇ ਹੱਥ 'ਚ।
ਇਹੋ ਜਿਹੀ ਸੈਣੀ ਦੇ ਸਿਰ 'ਚ ਨਾ ਮਾਰ ਕੇ ਆਵਾਂ ਉਹਦੇ ਢਿੱਡ 'ਚ। ਸੁਣ, ਇੱਕ ਵਾਰੀ ਯਾਦ ਕਰੋ ਮੈਂ।
ਗੁਰਬਚਨ ਕੌਰ ਨਾਂ ਆ ਮੇਰਾ। ਹਾਂ, ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ, ਬੜੀ ਬਹੁਤ ਕੁਛ ਗੰਦਾ ਮੰਦਾ ਬੋਲਦੀ ਸੀ, ਬਹੁਤ ਜ਼ਿਆਦਾ ਮਾੜਾ। ਤੇ ਮੈਂ ਇਹਦੀ ਨਾ ਵੀਡੀਓ ਲੱਗ ਪਈ ਬਣਾਉਣ। ਮੈਂ ਕਿਹਾ ਚੱਲ ਮੈਂ ਕੋਈ ਮੰਨਦਾ ਤੇ ਹੈ ਨਹੀਂ ਵੀ ਸਾਰੇ ਸੁਣਦੇ ਨੇ, ਸਾਰੇ ਸੁਣਦੇ ਨੇ ਵੀ ਜੋ ਵੀ ਮਾੜਾ ਚੰਗਾ ਇਹ ਬੋਲਣ ਡਈ ਆ। ਤੇ ਮੈਂ ਫਿਰ ਵੀ ਨਾ ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਹੀ ਲੈਂਦੀ ਆ ਇਹਦੀ। ਇਹ ਫੋਨ ਖੋਹਣ ਆ ਗਈ।
153।
ਇਹ ਮੇਰੇ ਕੋਲੋਂ ਫੋਨ ਖੋਹਣ ਆ ਗਈ ਤੇ ਨਾਲ ਹੀ ਮੈਂ ਫੋਨ ਦਿੰਦੀ ਨਹੀਂ ਸੀ ਤੇ ਇਹ ਮੈਨੂੰ ਫਿਰ ਮਾਰਨਾ ਸ਼ੁਰੂ ਕਰ ਦਿੱਤਾ ਇਹਨੇ। ਬੜਾ ਹੀ ਇਹ ਨਾ ਮੈਨੂੰ ਤੰਗ ਕਰਦੀ ਆ।
ਖਰਾਬ ਹੋ ਗਿਆ ਕੰਮ।
ਜਾਇਦਾਦ ਵੀ ਆਂਦੀ ਵੀ ਮੇਰੇ ਮੇਰੇ ਨਾਂ ਲਿਖਾ ਦੇ। ਕੀ ਪਤਾ ਹੁਣ ਭਰਾਵਾ ਇਹਨਾਂ ਦੀਆਂ ਕੀ ਚੱਲਦੀਆਂ ਨੇ ਆਪਸ ਵਿੱਚ ਦੋਵਾਂ ਜੀਆਂ ਦੀਆਂ, ਤੇ ਦੋਵਾਂ ਜੀਆਂ ਦੀਆਂ ਕੀ ਚੱਲਦੀਆਂ ਨੇ, ਕੀ ਉਹਨੂੰ ਸਮਝਾਉਣਾ ਚਾਹੁੰਦੀ ਹੈ ਤੇ ਕੀ ਉਹ ਨਹੀਂ ਮੰਨਦਾ, ਤੇ ਫਿਰ ਮਾਰ ਕਟਾਈ ਹੁੰਦੀ ਹੈ ਇਹਨਾਂ ਦੀ।
ਸ਼ਰਾਬ ਸ਼ਰੂਬ ਸ਼ਰਾਬ ਸ਼ਰੂਬ ਪੀਂਦੀ?
ਸ਼ਰਾਬ ਬੜੀ ਪੀਂਦੀ, ਸ਼ਰਾਬ ਪੀਂਦੀ। ਪੀ ਪੀ ਤੇ ਮੁੰਡਾ ਵੀ ਲੈਂਦਾ, ਮੁੰਡਾ ਵੀ ਪੀਂਦਾ। ਹਾਂ, ਕੁੜੀਆਂ ਵੀ ਪੜ੍ਹੀਆਂ ਲਿਖੀਆਂ ਨੇ, ਜਵਾਈ ਵੀ ਚੰਗੇ ਨੇ, ਬਸ ਆਇਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਵੀ।
ਰੱਬ ਨੇ ਸੁਣੀ।
ਬਹੁਤ ਮਤਲਬ ਵੀ ਉਹਨਾਂ ਨੂੰ ਵੀ ਮਾਰ ਕਟਾਈ ਤੇ ਬਹੁਤ ਮਾੜਾ ਬੋਲਦੀ। ਏਦਾਂ ਹੀ ਵੀ ਕੀ ਲੈਣ ਆ ਗਈਆਂ ਨੇ।
ਪ੍ਰਾਪਰਟੀ ਪਿੱਛੇ।
ਪ੍ਰਾਪਰਟੀ ਪਿੱਛੇ ਹੀ। ਪਹਿਲਾਂ ਵੀ ਧੱਕੇ ਧੁੱਕੇ ਤੇ ਮਾਰਦੀ ਰਹੀ ਆ, ਗਾਲਾਂ ਕੱਢਣੀਆਂ, ਧੱਕੇ ਮਾਰਨੇ, ਰੋਟੀ ਜ਼ੋਰ ਨਾਲ ਬਣਵਾਉਣੀ। ਚਲੋ ਰੋਟੀ ਤਾਂ ਮੇਰਾ ਫਰਜ਼ ਸੀ ਵੀ ਚੱਲ ਮੈਂ ਮੇਰੇ ਬੱਚੇ ਤੇ ਮੈਂ ਬਣਾ ਹੀ ਦਿੰਦੀ ਆ ਰੋਟੀ, ਬਾਹਾਂ ਸੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ। ਪੁਲਿਸ ਨੇ ਵੀ ਜੋ ਵੀ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾ ਹੀ ਕੀਤਾ ਹੋਏਗਾ, ਪਰ ਮੇਰੇ ਮਨਪਸੰਦ ਨਹੀਂ ਗੱਲ ਆਈ। ਉਹਨਾਂ ਨੇ ਚੰਗਾ ਹੀ ਕੀਤਾ ਹੈ। ਉਹਨਾਂ ਨੇ ਰਾਜੀਨਾਮਾ ਕਰਕੇ ਤੇ ਉਹਨਾਂ ਨੇ ਕਹਿ ਤਾ ਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤੇ ਫਿਰ ਉਸੇ ਵੇਲੇ ਦੀ ਫਿਰ ਕਾਰਵਾਈ ਕਰਾਂਗੇ, ਤੁਸੀਂ ਸਾਨੂੰ ਦੱਸ ਦਿਓ ਬਸ। ਘਰ ਆਣ ਕੇ ਮੈਨੂੰ ਤਾਂ ਕੁਛ ਨਹੀਂ ਕਿਹਾ ਆ, ਮੁੰਡੇ ਨੂੰ ਕੁਛ ਕਹਿੰਦੀ। ਇਨਸਾਫ ਤੇ ਚਾਹੁੰਦੀ ਆ ਨਾ ਮੈਂ ਵੀ, ਮਤਲਬ ਵੀ ਅੱਗੇ ਤੋਂ ਬਿਲਕੁਲ ਕੁਛ ਨਾ ਕਰੇ। ਜੇ ਚੰਗੇ ਢੰਗ ਨਾਲ ਵਸਣਾ ਤੇ ਵਸੇ, ਤੇ ਜੇ ਨਹੀਂ ਵਸ ਸਕਦੀ ਤੇ ਫਿਰ ਜਾਵੇ ਜਿੱਥੇ ਦਫਾ ਹੋਏ, ਸਾਡੀ ਖਲਾਸੀ ਕਰੇ।
ਆ ਭਾਈ ਭਾਈ ਆਕਾਸ਼ ਦਾ ਜਿਹੜਾ AK cat.
ਕੰਟਰੋਲ ਰੂਮ ਚੈੱਕ ਕਰੋ, ਵਾਂਟਡ ਪਾਤਾ ਮੈਂ। ਸ਼ਾਨ ਵਿੱਚ उसको शराब पिला रही, सारी वीडियो है।
हाँ, नई वीडियो तो माता की 1 2 में माता की।
ਪੰਜਾਬ ਕਰਕੇ ਆ ਕੁਛ।
अब वही बहुत दारू पीती है ये।
ਖਬਰ।
गजटेड अफसर रिटायर थे फादर, 4 महीने में डेथ हुई उनकी।
ਵੀਡੀਓ ਤੁਹਾਡੀ ਚੱਲਦੀ ਪਈ ਹੈ ਨਾ ਉਹ ਜਿਹੜੀ।
उसका फादर जो माता का पति था। नहीं, बीपीओ ब्लॉक प्राइमरी अफसर। माता पड़ी हुई है। ਪਾਣੀ ਪੀਣਾ ਮੈਂ ਪ੍ਰੋ ਵੀ।
ਭਾਈ ਮੁੰਡੇ ਦੀ ਮੈਂ ਪਾਤੀ ਤੁਹਾਨੂੰ ਮੈਂ।
ਨਹੀਂ ਨਹੀਂ ਮਾਤਾ, ਕੁਝ ਨਹੀਂ ਹੁੰਦਾ, ਇਹ ਤਾਂ ਪਰਚਾ ਆਣਾ ਤੇ ਹੋਣਾ।
ਬਲੇਡ ਬਲੇਡ ਕੇ ਆਪਣੇ ਬੱਚੇ ਨੂੰ ਇੱਥੋਂ ਤੱਕ ਲਿਆਂਦਾ ਆ।
ਤੇ ਬੱਚੇ ਇੱਕ ਮੁੰਡਾ, ਦੋ ਮੁੰਡੇ ਨੂੰ ਸੁਣਦੇ ਮਾਤਾ?
ਇੱਕੋ ਹੀ ਮੁੰਡਾ ਆ।
ਇਹ
ਬਹੁਤ ਭਲੇ ਮਾਨਸੀ, ਆਪਣੇ ਘਰ ਦੀ ਗੱਲ ਬਾਹਰ ਨਹੀਂ ਨਿਕਲਣਾ ਚਾਹੁੰਦੀ। ਇਹਨੂੰ ਸੁੱਟ ਕੇ ਥੱਲੇ ਧੱਕੇ ਦੇ ਕੇ ਕੋਈ ਪੈਸੇ ਕੁਛ ਨਹੀਂ ਦਿੱਤਾ, ਇਹਨੂੰ ਦਿੱਤਾ, ਉਹ ਬਾਹਰ ਗੱਲ ਨਹੀਂ ਸੀ ਕਰਦਾ।
ਬਾਪੂ ਨੂੰ।
ਹਾਂ, ਹੁਣ ਇਹ ਬਹੁਤ ਕੁਛ ਕੀਤਾ ਵਾ।
ਆਹ ਦੁਖੀ ਹੋ ਕੀਤਾ ਵਿਚਾਰੀ ਨੇ।
ਬਹੁਤ ਕੁਛ। ਸਾਰੇ ਪਿੰਡ ਦੇ ਵਿੱਚ ਰਾਤ ਉੱਠ ਉੱਠ ਕੇ ਲੋਕਾਂ ਦੇ ਗੇਟ ਖੜਕਾਉਂਦੇ ਹੁੰਦੇ ਸੀ।
ਮਨੋਂ ਰਾਤੀ ਕੀ ਹੋਇਆ ਕਿ ਜਦੋਂ ਥਾਣੇ ਤੋਂ ਆਏ ਆ ਨਾ, ਮੈਨੂੰ ਕਹਿੰਦੀ, ਮੈਨੂੰ ਫੇਰ ਗਾਲਾਂ ਕੱਢਣ ਲੱਗੀ। ਮੈਨੂੰ ਤੈਨੂੰ ਤਾਂ ਕੋਈ ਅਸਰ ਹੀ ਨਹੀਂ ਹੋਇਆ।
ਨਹੀਂ, ਇਹ ਸ਼ੁਰੂ ਤੋਂ ਇਦਾਂ ਹੀ।
ਸ਼ੁਰੂ ਤੋਂ ਵੀ ਇਦਾਂ ਮਤਲਬ ਕਿ
ਪਹਿਲਾਂ ਦੁਕਾਨ ਨਹੀਂ ਪਾਈ, ਲੈਬਾਰਟਰੀ ਨਹੀਂ ਖੋਲੀ ਇਹਨਾਂ ਨੇ?
ਪਹਿਲਾਂ ਖੋਲੀ ਸੀ, ਹੁਣ ਨਹੀਂ।
ਪਹਿਲਾਂ ਖੋਲੀ ਸ਼ੁਰੂ।
ਪਰ ਉਹ ਗੱਲ ਤੇ ਗਲਤ ਆ ਨਾ ਵੀ ਮਾਰ ਕਟਾਈ ਕਰ।
ਉਹ ਕਿੰਨੀ ਕਿੰਨੀ ਪੈਨਸ਼ਨ ਆਣੀ ਮਾਤਾ?
ਸਾਡੇ ਕੋਲ ਪ੍ਰੂਫ ਹੀ ਨਹੀਂ ਹੈਗਾ।
ਮੈਂ ਕਿੰਨੀ ਪੈਨਸ਼ਨ
ਪਕਾ ਪਕਾ ਕੇ ਦਿੰਦੀ ਵੀ।
ਤਾਂ ਛਾੜ ਕਰ ਮਾਤੇ ਬਾਹਾਂ ਤੇ।
ਮੇਰੀਆਂ ਬਾਹਾਂ।
ਜ਼ਖਮ ਹਟ ਗਿਆ ਤੇ ਬੜਾ ਬੁਰਾ।
ਮੈਂ ਵੱਡਾ ਬੇਟਾ, ਛੋਟਾ।
ਛੋਟਾ ਬਾਹਰ ਗਿਆ।
ਛੋਟਾ ਮੇਰਾ ਬੇਟਾ। ਮੈਂ ਬਸ ਤਿਆਰੀ ਕਰਦਾ ਪਿਆ ਟੈਸਟਾਂ ਦੀ।
ਅੱਛਾ ਅੱਛਾ।
ਮਾਤਾ ਜੀ, ਦਿਖਾਇਓ ਕਿੱਥੇ?
ਹਾਂਜੀ, ਲੂਗਰ ਹੈ ਕੋਟਲੀ ਸਿਆਣੀਆਂ।
ਪਿੱਛੇ।
ਦੋ ਤਾਂ ਮੈਂ ਰੋਜ਼ ਕਰ ਲਈ।